ਲਓ ਜੀ, ਵੀਡੀਓ ਬਣ ਰਿਹਾ ਨਾਲਾਗੜ੍ਹ ਤੋਂ ਜੀ। ਬਿਲਕੁਲ ਜੀ, ਨਾਲਾਗੜ੍ਹ ਤੋਂ ਵੀਡੀਓ ਬਣਾ ਰਹੇ ਹਾਂ ਜੀ। ਬੜੀ ਜਲਦੀ ਕਈ ਵੀਡੀਓਜ਼ ਅਸੀਂ ਨਾਲਾਗੜ੍ਹ ਤੇ ਤੁਹਾਡੇ ਸਨਮੁਖ ਰੱਖਾਂਗੇ ਜੀ। ਨਾਲਾਗੜ੍ਹ ਸ਼ਹਿਰ ਬੜਾ ਪੁਰਾਣਾ ਸ਼ਹਿਰ ਹੈ ਜੀ, ਬੜਾ ਨਾਂ ਹੈ ਜੀ। ਕਹਿੰਦੇ ਜੀ ਹਿਮਾਚਲ ਦਾ ਦਿਲ ਹੈ ਜੀ, ਹਿਮਾਚਲ ਦਾ ਦਵਾਰ ਹੈ ਜੀ, ਇੱਥੋਂ ਹਿਮਾਚਲ ਸ਼ੁਰੂ ਹੁੰਦਾ ਹੈ। ਔਰ ਪੰਜਾਬ ਭਰ ਦੇ ਵਿੱਚ ਤੁਸੀਂ ਵੀਡੀਓ ਸਾਡੇ ਦੇਖਦੇ ਹੋ ਜੀ, ਕਮੈਂਟ ਕਰਕੇ ਦੱਸਿਓ ਜੀ, ਨਾਲਾਗੜ੍ਹ ਦੇ ਆਲੇ ਦੁਆਲੇ ਦੇ ਸ਼ਹਿਰਾਂ ਦੇ ਨਾਂ ਦੱਸਿਓ ਜੀ। ਔਰ ਨਾਲਾਗੜ੍ਹ ਜਿਹੜਾ ਜੀ ਹੱਬ ਹੈ ਜੀ ਬਿਜ਼ਨਸ ਦੀ ਬੜੀ ਜ਼ਬਰਦਸਤ ਜੀ। ਔਰ ਇੱਥੇ ਦੀ ਟਰੱਕ ਯੂਨੀਅਨ ਬਾ ਕਮਾਲ ਹੈ ਜੀ। ਮੈਂ ਕਹਿੰਦਾ ਘਰ ਘਰ ਦੇ ਵਿੱਚ ਲੋਕਾਂ ਨੇ ਟਰੱਕ ਰੱਖੇ ਹੋਏ ਜੀ। ਟਰੱਕ ਯੂਨੀਅਨ ਏਸ਼ੀਆ ਦੀ ਸਭ ਤੋਂ ਵੱਡੀ ਟਰੱਕ ਯੂਨੀਅਨ ਕਹਿੰਦੇ ਜੀ ਨਾਲਾਗੜ੍ਹ ਦੇ ਵਿੱਚ ਜੀ। ਆਹ ਕੈਮਰਾ ਪਾ ਕੇ ਸਾਰਾ ਚੌਕ ਦਿਖਾਓ ਜੀ ਨਾਲਾਗੜ੍ਹ ਦਾ ਜੀ। ਔਰ ਨਾਲਾਗੜ੍ਹ ਦੇਖੋ ਜੀ, ਇਹ ਜ਼ਬਰਦਸਤ ਹੈਗਾ ਸ਼ਹਿਰ ਜੀ। ਕਈ ਵਲੌਗ ਅਸੀਂ ਇੱਥੋਂ ਅਸੀਂ ਕਰਾਂਗੇ ਜੀ। ਨਾਲਾਗੜ੍ਹ ਦੇ ਵਿੱਚ ਕਾਫੀ ਕੁਝ ਪ੍ਰਸਿੱਧ ਹੈ ਜੀ। ਹਾਂਜੀ, ਕੀ ਨਮਸਕਾਰ ਜੀ, ਕਿਆ ਕਹਿੰਦੇ ਜੀ, ਨਾਲਾਗੜ੍ਹ ਕਾਹਦੇ ਕਾਹਦੇ ਕਰਕੇ ਮਸ਼ਹੂਰ ਹੈ ਜੀ?
ਬੱਲੇ ਬੱਲੇ ਵਾਲਿਆਂ ਤੋਂ ਹੈ।
ਬਿਲਕੁਲ ਜੀ। ਲਓ ਜੀ, ਸਾਡੇ ਸਬਸਕ੍ਰਾਈਬਰ ਸਾਨੂੰ ਮਿਲ ਗਏ ਜੀ। ਹਾਂਜੀ ਸਰ, ਵੀਡੀਓਜ਼ ਦੇਖਦੇ ਹੋ?
ਹਾਂ ਹਾਂ ਹਾਂਜੀ ਹਾਂਜੀ ਹਾਂ ਹਾਂ ਵੀਡੀਓ ਤੁਹਾਡੇ ਦੇਖਦੇ ਹਾਂ।
ਅੱਛਾ, ਕਿਆ ਕਹਿੰਦੇ ਜੀ, ਨਾਲਾਗੜ੍ਹ ਕਾਹਦੇ ਕਾਹਦੇ ਕਰਕੇ ਮਸ਼ਹੂਰ ਹੈ ਜੀ?
ਨਾਲਾਗੜ੍ਹ ਜਿਹੜੀ ਹੈ ਨਾ ਜੀ, ਪੁਰਾਣੀ ਰਿਆਸਤ ਹੈ ਔਰ ਬਹੁਤ ਪੁਰਾਣੀ ਰਿਆਸਤ ਹੈ ਇਹ।
ਜੀ। ਹੂੰ
ਔਰ ਉਸ ਤੋਂ ਬਾਅਦ ਜਿਹੜਾ ਹੈ ਨਾ ਜੀ, ਕਿਸੇ ਵੇਲੇ ਇਹ ਪੰਜਾਬ ਦਾ, ਜੁਆਇੰਟ ਪੰਜਾਬ ਦਾ ਹਿੱਸਾ ਸੀ ਇਹ ਔਰ ਅੰਬਾਲਾ ਜ਼ਿਲ੍ਹੇ ਦੇ ਅੰਦਰ ਸੀ ਇਹ।
ਹੂੰ ਅੱਛਾ, ਇਹ ਨਾਲਾਗੜ੍ਹ ਅੰਬਾਲੇ ਜ਼ਿਲ੍ਹੇ ਚ ਅੰਦਰ ਜੀ?
Ambala, it was a part of Ambala district.
ਅੱਛਾ।
ਹਾਂਜੀ ਹਾਂਜੀ ਇਹ ਜਿਹੜਾ ਸੀ ਨਾ ਜੀ, ਮਤਲਬ ਇਹ ਰੋਪੜ, ਖਰੜ, ਕੁਰਾਲੀ, ਮੋਰਿੰਡਾ, ਕਿਉਂਕਿ ਅਸੀਂ ਸਾਡੀ ਬੈਕਗ੍ਰਾਉਂਡ ਮੋਰਿੰਡੇ ਦੀ, ਅਸੀਂ ਰਹਿੰਦੇ ਅੰਬਾਲੇ ਹਾਂ।
ਹੂੰ ਹੂੰ ਅੱਛਾ
ਤੇ ਇਹ ਜਿਹੜਾ ਨਾਲਾਗੜ੍ਹ, it was a part of Ambala district, ਇਹ ਤਹਿਸੀਲ ਸੀ ਅੰਬਾਲੇ ਦੀ।
ਦੈਟ ਅੱਛਾ।
ਹਾਂਜੀ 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 ਅੰਬਾਲੇ ਤਹਿਸੀਲ ਸੀ।
ਲਓ ਜੀ, ਅੰਬਾਲੇ ਦੀ ਤਹਿਸੀਲ ਦੇ ਜੀ ਨਾਲਾਗੜ੍ਹ ਜੀ।
ਹਾਂਜੀ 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 ਅੰਬਾਲੇ ਤਹਿਸੀਲ ਸੀ ਜੀ ਇਹ।
ਅੱਛਾ। ਹੂੰ ਹੂੰ
ਉਨ- ਇਹ ਪਹਿਲੀ ਨਵੰਬਰ ਆ ਨਵੰਬਰ ਆ ਰਹੀ ਹੈ ਕੱਲ੍ਹ ਪਰਸੋਂ। ਇਹ ਪਹਿਲੀ ਨਵੰਬਰ ਉੱਨੀ ਸੌ ਛਿਆਸਠ ਨੂੰ ਇਹ ਹਿੱਸਾ ਕੱਟ ਕੇ ਹਿਮਾਚਲ ਚਲਾ ਗਿਆ ਔਰ ਰੋਪੜ, ਖਰੜ, ਕੁਰਾਲੀ, ਮੋਰਿੰਡਾ ਜਿਹੜੇ ਸੀ ਨਾ ਜੀ, ਉਹ ਪੰਜਾਬ ਹੀ ਚਲੇ ਗਏ।
ਹੂੰ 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 ਜੀ।
ਠੀਕ ਹੈ ਮੇਰੀ ਬਾਤ? ਹਾਂ, ਇਹ ਜਿਹੜਾ ਹੈ ਨਾ ਜੀ ਇਲਾਕਾ, ਇਸ ਇਹ ਅੰਬਾਲੇ ਜ਼ਿਲ੍ਹੇ ਦੀ ਤਹਿਸੀਲ ਸੀ।
ਹੂੰ
ਤਾਂ ਉਹ ਇਸ ਕਰਕੇ ਮਤਲਬ ਇਹ ਉਸ ਵੇਲੇ ਵੀ ਰਿਆਸਤ ਸੀ, ਉਸ ਵੇਲੇ ਵੀ ਇਹ ਤਹਿਸੀਲ ਸੀ, ਇਹ ਸਬ ਡਿਵੀਜ਼ਨ ਸੀ ਉਸ ਉਹਨਾਂ ਵਕਤਾਂ ਦੀ ਗੱਲ ਹੈ।
ਹੂੰ
ਤਾਂ ਮਤਲਬ ਹੁਣ ਤਾਂ ਇਹ ਡਿਸਟ੍ਰਿਕਟ ਲੈਵਲ ਦਾ ਜਿਹੜਾ ਹੋਣਾ ਚਾਹੀਦਾ, ਲੇਕਿਨ ਸ਼ਹਿਰ 'ਚ ਡਿਵੈਲਪਮੈਂਟ ਨਾਂ ਦੀ ਕੋਈ ਚੀਜ਼ ਨਹੀਂ ਹੈ, ਬਸ ਇਹ ਬੜੀ ਪ੍ਰੋਬਲਮ ਹੈ।
ਪਰ ਨਾਂ ਬੜਾ ਪੁਰਾਣਾ ਨਾਲਾਗੜ੍ਹ ਨਾਲਾਗੜ੍ਹ ਜੀ ਹੈ।
ਹਾਂ, ਨਾ ਬੜਾ, ਹਾਂ ਨਾ ਜੀ, ਹਾਂ ਜੀ, ਹਾਂ, ਇਹ ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਦੇਸ਼ਾਂ ਵਿਦੇਸ਼ਾਂ 'ਚ ਲੋਕ ਸਾਡੇ ਵੀਡੀਓਜ਼ ਦੇਖਦੇ ਜੀ।
ਹਾਂਜੀ, ਜਿਹੜਾ ਹਾਂਜੀ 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 ਹਾਂ ਹਾਂ ਪੁਰਾਣੀ ਰਿਆਸਤ ਹੈ ਹੈ ਨਾ ਜੀ, ਔਰ ਬਹੁਤ ਮੰਨੀ ਜਨੀ ਰਿਆਸਤ ਹੈ।
ਤੁਹਾਡੀ ਗੱਲ ਬੜੀ ਅਹਿਮ ਹੈ ਜੀ, ਇਹ ਰਿਆਸਤ ਹੈ ਪੁਰਾਣੀ ਜੀ। ਹੂੰ
ਔਰ ਔਰ ਜਿਹੜਾ ਹੈ ਨਾ ਜੀ, ਇੱਥੋਂ ਬਿਲਾਸਪੁਰ ਜਿਹੜਾ ਹੈ ਨਾ ਜੀ, ਬਿਲਾਸਪੁਰ ਕਿੰਨੇ ਕਿਲੋਮੀਟਰ ਹੈ?
ਅੱਛਾ, ਇੱਥੋਂ ਬਿਲਾਸਪੁਰ ਕਿੰਨੇ ਕਿਲੋਮੀਟਰ ਹੈ ਜੀ?
ਸੱਤਰ ਕਿਲੋਮੀਟਰ ਹੈ ਜੀ।
ਸੱਤਰ ਕਿਲੋਮੀਟਰ ਬਿਲਾਸਪੁਰ ਹੈ।
ਹਾਂਜੀ ਹਾਂਜੀ ਹਾਂਜੀ
ਰੋਪੜ ਤਕਰੀਬਨ ਪੈਂਦਾ ਇੱਥੋਂ ਵੀਹ ਕਿਲੋਮੀਟਰ ਜੀ, ਬਾਈ ਕਿਲੋਮੀਟਰ ਰੋਪੜ ਜੀ।
ਰੋਪੜ ਬਾਈ ਕਿਲੋਮੀਟਰ ਹੈ ਜੀ। ਹਾਂਜੀ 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 ਇਹ ਸਵਾਰ ਘਾਟ ਦੱਸੋ ਕਿੰਨਾ ਕਿਲੋਮੀਟਰ?
ਅਸਵਾਰ ਘਾਟ ਵਗੈਰਾ ਨੇੜੇ ਨੇੜੇ ਸਾਰੇ ਜੀ। ਹੈ ਜੀ।
ਚੌਂਤੀ ਕਿਲੋਮੀਟਰ,
ਹਾਂਜੀ,
ਸਵਾਰ ਘਾਟ ਚੌਂਤੀ ਕਿਲੋਮੀਟਰ।
ਚੌਂਤੀ ਕਿਲੋਮੀਟਰ।
ਚੌਂਤੀ ਕਿਲੋਮੀਟਰ ਸਵਾਰ ਘਾਟ ਹੈ ਜੀ। ਨਾਲਾਗੜ੍ਹ ਦੇ ਵਿੱਚ ਕੋਈ ਮਹਿਲ ਵੀ ਹੈਗਾ ਦੋ ਤਿੰਨ?
ਬਿਲਕੁਲ ਜੀ, ਰਾਜਿਆਂ ਦੇ ਮਹਿਲ ਹੈ।
ਹੂੰ
ਜਿਹੜੀ ਨਾਲਾਗੜ੍ਹ ਦੀ ਰਿਆਸਤ ਹੈ, ਹੰਡੂਰ ਰਿਆਸਤ ਸੀ, ਹੰਡੂਰ ਦੇ ਨਾਮ ਤੇ ਮਸ਼ਹੂਰ ਸੀ।
ਅੱਛਾ। ਹੂੰ
ਔਰ ਇੱਥੇ ਜਿਹੜੇ ਜੋ ਵੀ ਜਿੰਨੇ ਵੀ ਰਾਜੇ ਮਹਾਰਾਜੇ, ਪਹਿਲਾਂ ਰਾਜਿਆਂ ਦੇ ਰਾਜ ਹੁੰਦੇ ਤੇ ਜਿੰਨੇ ਵੀ ਰਾਜੇ ਮਹਾਰਾਜੇ ਉਰੇ ਰਹਿੰਦੇ ਤੇ ਉਹਨਾਂ ਦੇ ਕਿਲੇ ਹੁੰਦੇ ਤੇ।
ਹੂੰ ਜੀ। ਅੱਛਾ, ਨਾਲਾਗੜ੍ਹ ਕਹਿੰਦੇ ਜੀ ਘਰ ਘਰ ਦੇ ਵਿੱਚ ਲੋਕਾਂ ਨੇ ਟਰਾਂਸਪੋਰਟ ਪਾਈ ਹੋਈ ਹੈ ਜੀ। ਕਹਿੰਦੇ ਟਰੱਕ ਯੂਨੀਅਨ ਏਸ਼ੀਆ ਦੀ ਸਭ ਤੋਂ ਵੱਡੀ ਟਰੱਕ ਯੂਨੀਅਨ ਹੈ ਜੀ।
ਨਾਲਾਗੜ੍ਹ ਦੀ ਟਰੱਕ ਯੂਨੀਅਨ ਇਸੇ ਦੀ, ਇਹਦੇ ਮੈਂ ਕੋਈ ਝੂਠ ਨਹੀਂ ਹੈ, ਬਿਲਕੁਲ ਸਭ ਤੋਂ ਬੜੀ ਟਰੱਕ ਯੂਨੀਅਨ ਹੈ।
ਹੂੰ
ਹਰ ਆਦਮੀ ਪਰ ਟਰੱਕ ਹੈ, ਗੱਡੀਆਂ ਹੈ, ਕਿਸੇ ਪਰ ਦੋ ਹੈ, ਕਿਸੇ ਪਰ ਚਾਰ ਹੈ, ਕਿਸੇ ਪਰ ਪੰਜ ਹੈ, ਆਪਣੇ ਆਪਣੇ ਹਿਸਾਬ ਦੇ ਨਾਲ ਹੈ, ਜਿੰਨਾ ਜਿੰਨਾ ਕੋਈ ਅਲਾਉ ਕਰਦਾ।
ਹੂੰ ਲਓ ਜੀ, ਦੇਖੋ ਜੀ, ਇੱਥੇ ਦੀ ਟਰੱਕ ਯੂਨੀਅਨ ਬੜੀ ਪ੍ਰਸਿੱਧ ਹੈ ਜੀ। ਆਓ ਤੁਹਾਨੂੰ ਦਿਖਾਉਂਦੇ ਹਾਂ ਨਾਲਾਗੜ੍ਹ ਜੀ। ਆਹ ਹੈ ਨਾਲਾਗੜ੍ਹ, ਦੇਖੋ ਜੀ, ਨਾਲਾਗੜ੍ਹ ਤੋਂ ਵੀਡੀਓ ਬਣਾ ਰਹੇ ਜੀ। ਬੜਾ ਜ਼ਬਰਦਸਤ ਕੰਮ ਹੈ ਜੀ। ਦੇਖੋ, Balle Balle Films & Records ਦੇ ਸਬਸਕ੍ਰਾਈਬਰਸ ਨਾਲਾਗੜ੍ਹ ਦੇ ਵਿੱਚ ਵੀ ਸਾਡੇ ਵੀਡੀਓਜ਼ ਦੇਖਦੇ ਨੇ ਜੀ। ਔਰ ਜੇਕਰ ਤੁਸੀਂ ਇਸ ਏਰੀਏ 'ਚ ਰਹਿੰਦੇ ਹੋ, ਨਾਲਾਗੜ੍ਹ ਬਾਰੇ ਕੋਈ ਜਾਣਕਾਰੀ ਦੇਣਾ ਚਾਹੁੰਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜਾਣਕਾਰੀਆਂ ਦਿਓ ਜੀ। ਔਰ ਨਾਲਾਗੜ੍ਹ ਦੇਖੋ ਮਹਿਲਾਂ ਦਾ ਸ਼ਹਿਰ ਵੀ ਹੈ, ਇੱਥੇ ਵੱਡੇ ਵੱਡੇ ਮਹਿਲ ਵੀ ਹੈ, ਕਿਉਂਕਿ ਪੁਰਾਣੇ ਸਮੇਂ ਦੀ ਬੜੀ ਵੱਡੀ ਰਿਆਸਤ ਰਹੀ ਹੈ ਜੀ। ਹਿਮਾਚਲ ਦਾ ਜੇਕਰ ਟੱਚ ਲੈਣਾ ਨਾ ਜੀ, ਬਿਲਕੁਲ ਚੰਡੀਗੜ੍ਹ ਰੋਪੜ ਤੋਂ ਬੜੀ ਨਜ਼ਦੀਕ ਹੈਗਾ ਜੀ ਨਾਲਾਗੜ੍ਹ ਜੀ। ਔਰ ਨਾਲਾਗੜ੍ਹ ਦੇ ਖਾਸ ਜਿਹੜੀ ਗੱਲ ਤੁਹਾਨੂੰ ਦੱਸੀ ਹੈ ਕਿ ਟਰਾਂਸਪੋਰਟ ਯੂਨੀਅਨ ਦੇ ਵਿੱਚ ਦੁਨੀਆ ਦੇ ਵਿੱਚ ਨਾਂ ਹੈ ਜੀ। ਮੈਂ ਕਹਿੰਦਾ ਜੀ ਇੰਨੇ ਮੈਂਬਰਸ ਹੈ ਨਾ ਜੀ, ਇਸ ਦੇ ਪੰਜ ਹਜ਼ਾਰ ਤੋਂ ਵੱਧ ਮੈਂਬਰਸ ਹੈ ਜੀ। ਔਰ ਬਾਰਾਂ ਹਜ਼ਾਰ ਦੇ ਕਰੀਬ ਜਿਹੜਾ ਇੱਥੇ ਟਰੱਕ ਯੂਨੀਅਨ ਦਾ ਸਿਸਟਮ ਬਣਿਆ ਹੈ, ਇਹਨਾਂ ਦੇ ਟਰੱਕ ਚੱਲਦੇ ਨੇ ਜੀ, ਬੜੀਆਂ ਗੱਡੀਆਂ ਚੱਲਦੀਆਂ ਨੇ ਜੀ। ਜਰੂਰ ਕਮੈਂਟ ਕਰਨ ਜੀ ਜਿਨ੍ਹਾਂ ਨੇ ਨਾਲਾਗੜ੍ਹ ਦੇ ਬਾਰੇ, ਟਰਾਂਸਪੋਰਟ ਬਾਰੇ ਜੇਕਰ ਕੋਈ ਜਾਣਕਾਰੀ ਦੇਣਾ ਚਾਹੁੰਦੇ ਨੇ, ਕਮੈਂਟ ਕਰਿਓ। ਅਸੀਂ ਬੜੀ ਜਲਦੀ ਟਰਾਂਸਪੋਰਟ ਦਾ ਵੀ ਇੱਕ ਵੀਡੀਓ ਤੁਹਾਡੇ ਸਨਮੁਖ ਕਰਾਂਗੇ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਨਾਲਾਗੜ੍ਹ ਦੀ ਗੱਲ ਕਰ ਰਹੇ ਹਾਂ ਜੀ। ਨਾਲਾਗੜ੍ਹ ਦੇ ਵਿੱਚ ਇੱਥੇ ਮਹਿਲ ਕਿੰਨੀ ਕੁ ਦੂਰ ਹੈ ਜੀ ਉੱਪਰ ਜਿਹੜਾ ਜੀ?
ਸਾਹਮਣੇ
ਇੱਥੇ ਉੱਪਰ ਜਾ ਕੇ ਜੀ।
ਹਾਂਜੀ।
ਰਾਮ ਸ਼ਹਿਰ ਇੱਥੋਂ ਕਿੰਨੀ ਦੂਰ ਹੈ ਜੀ?
ਰਾਮਸ਼ਹਿਰ ਹੈਗਾ ਉੱਨੀ ਕਿਲੋਮੀਟਰ ਹੋਊ, ਉੱਨੀ ਕਿਲੋਮੀਟਰ, ਉੱਨੀ।
ਹੈ ਜੀ, ਉੱਨੀ ਕਿਲੋਮੀਟਰ ਜੀ। ਉੱਥੇ ਇੱਕ ਰਿਜ਼ੋਰਟ ਬਣਿਆ ਹੋਇਆ ਨਾ- ਰਾਮ ਸ਼ਹਿਰ 'ਚ, ਬੜਾ ਜ਼ਬਰਦਸਤ ਜੀ, ਬਹੁਤ ਜ਼ਬਰਦਸਤ ਹੈ ਜੀ। ਦੇਖੋ, ਨਾਲਾਗੜ੍ਹ ਦੇ ਵਿੱਚ ਅਸੀਂ ਇਹ ਵੀਡੀਓ ਅ, ਤੁਹਾਡੇ ਸਨਮੁਖ ਕਰ ਰਹੇ ਹਾਂ। ਜਰੂਰ ਕਮੈਂਟ ਕਰਿਓ ਜੀ ਤੇ ਨਾਲਾਗੜ੍ਹ ਦੇ ਬਾਰੇ ਤੁਸੀਂ ਵੀ ਕੋਈ ਜਾਣਕਾਰੀ ਦੇਣਾ ਚਾਹੁੰਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਦਿੰਦੇ ਰਹੋ ਜੀ। ਬੜੀ ਜਲਦੀ ਵੱਡੇ ਵੱਡੇ ਵੀਡੀਓਜ਼, ਅੱਛੇ ਅੱਛੇ ਵਲੌਗਸ ਨਾਲਾਗੜ੍ਹ ਦੇ ਤੁਹਾਡੇ ਸਨਮੁਖ ਅ, ਰੱਖਾਂਗੇ ਜੀ। ਧੰਨਵਾਦ।